ਫਿਰੋਜ਼ਪੁਰ ਦੇ ਵਿੱਚ ਸੀਨੀਅਰ ਕਾਂਗਰਸੀ ਆਗੂ ਦੇ ਘਰ ਦੇ ਬਾਹਰ ਚੱਲੀਆਂ ਗੋਲੀਆਂ, ਨੇੜੇ ਲੱਗੇ ਸੀਸੀਟੀਵੀ ਕੈਮਰੇ ਦੇ ਵਿੱਚ ਹੋਈ ਗੋਲੀਆਂ ਚੱਲਣ ਦੀ ਆਵਾਜ਼ ਕੈਦ, ਨਹੀਂ ਪਤਾ ਚੱਲਿਆ ਅਜੇ ਤੱਕ ਇਹਨਾਂ ਗੋਲੀਆਂ ਚਲਾਉਣ ਵਾਲੇ ਦਾ। ਫਿਰੋਜ਼ਪੁਰ ਦੇ ਮਿੰਨੀ ਆਜ਼ਾਦ ਨਗਰ ਦੇ ਵਿੱਚ ਸੀਨੀਅਰ ਕਾਂਗਰਸੀ ਆਗੂ ਦੇ ਘਰ ਦੇ ਬਾਹਰ ਗੋਲੀਬਾਰੀ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਕਾਂਗਰਸੀ ਆਗੂ ਗੁਰਦੀਪ ਸਿੰਘ ਢਿੱਲੋਂ ਨੇ ਦੱਸਿਆ ਕਿ ਦੇਰ ਰਾਤ ਸ਼ਰਾਰਤੀ ਅਨਸਰਾਂ ਦੇ ਵੱਲੋਂ ਉਸ ਦੇ ਘਰ ਦੇ ਬਾਹਰ ਗੋਲੀਆਂ ਚਲਾਈਆਂ ਗਈਆਂ ਹਨ, ਜਿਸ ਵਿੱਚ ਇੱਕ ਨਹੀਂ, ਦੋ ਨਹੀਂ, ਸਗੋਂ ਤਿੰਨ ਤਿੰਨ ਗੋਲੀਆਂ ਚਲਾਈਆਂ ਗਈਆਂ ਹਨ, ਜਿਨ੍ਹਾਂ ਦੀ ਆਵਾਜ਼ ਸੀਸੀਟੀਵੀ ਕੈਮਰੇ ਦੇ ਵਿੱਚ ਰਿਕਾਰਡ ਤਾਂ ਹੋ ਗਈ, ਪਰੰਤੂ ਕੈਮਰਾ ਦੂਰ ਹੋਣ ਦੇ ਕਾਰਨ ਵਿਅਕਤੀਆਂ ਦੀ ਪਛਾਣ ਨਹੀਂ ਹੋ ਸਕੀ, ਜਿਸ ਦੀ ਸੂਚਨਾ ਥਾਣਾ ਪੁਲਿਸ ਨੂੰ ਦੇ ਦਿੱਤੀ ਗਈ ਹੈ ਅਤੇ ਪੁਲਿਸ ਇਸ ਦੀ ਜਾਂਚ ਕਰ ਰਹੀ ਹੈ। ਪਰੰਤੂ ਉਹਨਾਂ ਦਾ ਕਹਿਣਾ ਹੈ ਕਿ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਹੈ। ਉਹਨਾਂ ਦਾ ਕਹਿਣਾ ਹੈ ਕਿ ਗੋਲੀਆਂ ਚਲਾਉਣ ਵਾਲੇ ਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤਾ ਜਾਵੇ ਤਾਂ ਜੋ ਕਿਸੇ ਵੀ ਤਰ੍ਹਾਂ ਦਾ ਕੋਈ ਨੁਕਸਾਨ ਜਾਂ ਕੋਈ ਘਟਨਾ ਨਾ ਵਾਪਰ ਸਕੇ।
ਕੀ ਨਾਮ ਕੀ ਤੁਹਾਡਾ ਜੀ?
ਮੇਰਾ ਨਾਮ ਗੁਰਦੀਪ ਸਿੰਘ ਢਿੱਲੋਂ।
ਕੀ ਸਰ, ਕੀ ਗੱਲ ਹੋਈ?
ਸ਼ਨੀਵਾਰੀ ਦੀ ਰਾਤ ਨੂੰ ਕੋਈ ਬਾਰਾਂ ਵੱਜ ਕੇ ਚਾਲੀ ਕੁ ਮਿੰਟ ਤੇ ਅਸੀਂ ਸੁੱਤੇ ਪਏ ਸੀਗੇ, ਮੈਂ ਤੇ ਮੇਰੀ ਵਾਈਫ, ਔਰ ਇੱਕਦਮ ਤਿੰਨ ਫਾਇਰ ਦੀ ਆਵਾਜ਼ ਆਈ ਤੇ ਮੇਰੀ ਵਾਈਫ ਨੇ ਮੈਨੂੰ ਉਠਾਇਆ ਕਿ ਬਾਹਰ ਗੋਲੀ ਚੱਲੀ ਜਾਂਦੀ ਹੈ। ਮੈਂ ਕਿਹਾ ਮੈਨੂੰ ਲੱਗਦਾ ਨਹੀਂ ਇਹ ਗੋਲੀ ਹੈ, ਪਰ ਜਿਵੇਂ ਹੀ ਮੈਂ ਉੱਠਿਆ ਤਿੰਨ ਫਾਇਰ ਫੇਰ ਹੋਏ ਦੁਬਾਰਾ। ਔਰ ਉਸ ਤੋਂ ਬਾਅਦ ਮੈਂ ਫੋਨ ਕਰਨ ਲੱਗਾ ਕੋਈ ਬਾਰਾਂ ਵੱਜ ਕੇ ਪੰਤਾਲੀ ਮਿੰਟ ਤੇ, ਤੇ ਅਜੇ ਮੈਂ ਫੋਨ ਮਿਲਾਇਆ ਨਹੀਂ, ਪਹਿਲਾਂ ਹੀ ਦੁਬਾਰਾ ਫਿਰ ਇੱਕਦਮ ਛੇ ਫਾਇਰ ਹੋਏ ਜਿਹੜੇ ਕਿ ਆਟੋਮੈਟਿਕ ਹਥਿਆਰ ਦੇ ਲੱਗ ਰਹੇ ਸੀ। ਔਰ ਉਸ ਤੋਂ ਬਾਅਦ ਮੈਂ ਘਬਰਾਹਟ ਦੇ ਵਿੱਚ ਬਿਲਕੁਲ ਬਾਹਰ ਨਹੀਂ ਆਇਆ ਜਮਾਂ ਹੀ। ਫਿਰ ਮੈਂ ਬਾਰਾਂ ਵੱਜ ਕੇ ਪੰਜਾਹ ਮਿੰਟ ਤੇ ਕੰਟਰੋਲ ਰੂਮ ਤੇ ਸੌ ਨੰਬਰ ਤੇ ਫੋਨ ਕੀਤਾ ਔਰ ਉਸ ਤੋਂ ਬਾਅਦ ਇੱਕ ਘੰਟੇ ਬਾਅਦ ਪੀਸੀਆਰ ਵਾਲਿਆਂ ਨੇ ਚੱਕਰ ਲਾਇਆ, ਜਦ ਕਿ ਮੈਂ ਨਹੀਂ ਬਾਹਰ ਆਇਆ, ਨਾ ਮੈਨੂੰ ਕਿਸੇ ਨੇ ਬੁਲਾਇਆ। ਉਸ ਤੋਂ ਬਾਅਦ ਸਵੇਰੇ ਸਾਢੇ ਛੇ ਵਜੇ ਮੈਨੂੰ ਥਾਣੇ ਚੋਂ ਟੈਲੀਫੋਨ ਆਇਆ ਕਿ ਤੁਹਾਡੇ ਕੋਈ ਬਾਹਰ ਫਾਇਰਿੰਗ ਹੋਈ ਹੈ। ਮੈਂ ਕਿਹਾ ਹਾਂਜੀ। ਕਹਿੰਦੇ ਅਸੀਂ ਥੋੜ੍ਹੀ ਦੇਰ ਚ ਆ ਰਹੇ ਹਾਂ। ਇੱਥੇ ਤਿੰਨ ਚਾਰ ਪੁਲਿਸ ਮੁਲਾਜ਼ਮ, ਇੱਕ ਨਾਲ ਏਐਸਆਈ ਇੱਥੇ ਆਏ ਹੈ ਔਰ ਦਸ ਪੰਦਰਾਂ ਮਿੰਟ ਬਾਅਦ ਇੰਸਪੈਕਟਰ ਸਾਹਿਬ ਆਏ ਹੈ। ਉਹਨਾਂ ਨੇ ਮੈਨੂੰ ਪੁੱਛਿਆ ਸਾਰਾ ਤੇ ਮੈਂ ਦੱਸਿਆ ਜੀ ਇਸ ਇਸ ਤਰ੍ਹਾਂ ਰਾਤ ਨੂੰ ਬਾਰਾਂ ਵਜੇ ਤੋਂ ਬਾਅਦ ਆਹ ਗੱਲ ਹੋਈ ਹੈ। ਔਰ ਉਸ ਤੋਂ ਬਾਅਦ ਕੋਈ ਸਾਢੇ ਕੁ ਦਸ ਵਜੇ ਡੀਐਸਪੀ ਸਾਹਿਬ ਆਏ ਹੈ। ਉਹਨਾਂ ਨੇ ਆ ਕੇ ਸਾਰੀ ਡਿਟੇਲ ਪੁੱਛੀ, ਬੈਕਗ੍ਰਾਉਂਡ ਵੀ ਪੁੱਛੀ। ਫਿਰ ਮੈਂ ਉਹਨਾਂ ਨੂੰ ਸਾਰਾ ਦੱਸਿਆ ਕਿ ਮੈਂ ਇਸ ਇਸ ਤਰ੍ਹਾਂ ਪਿਛਲੇ ਛੱਬੀ ਤੋਂ ਅਠਾਈ ਸਾਲ ਤੋਂ ਕੰਮ ਕਰ ਰਿਹਾ ਕਾਂਗਰਸ ਪਾਰਟੀ 'ਚ, ਇਸ ਇਸ ਤਰ੍ਹਾਂ ਮੈਂ ਇਹਨਾਂ ਇਹਨਾਂ ਅਹੁਦਿਆਂ ਤੇ ਰਿਹਾ ਅਲੱਗ-ਅਲੱਗ, ਔਰ ਹੁਣ ਮੈਂ ਗੁਰੂ ਸਾਹਿਬ ਹਲਕੇ ਵਾਸਤੇ ਕੰਮ ਕਰ ਰਿਹਾ। ਫਰੀਦਕੋਟ ਹਲਕੇ ਦਾ ਮੈਂ ਇੰਚਾਰਜ ਹਾਂ, ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦਾ ਮੈਂ ਮੈਂਬਰ ਹਾਂ।
ਤਾਂ ਤੁਹਾਡੇ ਉਹ ਫੁਟੇਜ ਵਗੈਰਾ ਹੈਗੇ ਤੇ ਕੈਮਰੇ ਦੇ?
ਨਹੀਂ ਜੀ, ਫੋਟੋਜ਼ ਨਹੀਂ ਹੈਗੇ ਕਿਉਂਕਿ ਸਾਡਾ ਕੈਮਰਾ ਰੇਂਜ 'ਚ ਨਹੀਂ ਹੈਗਾ। ਇੱਕ ਇਹ ਨਾਈਟ ਵਿਜ਼ਨ ਨਹੀਂ ਹੈਗਾ ਕੈਮਰਾ ਜਿਹੜਾ ਮੇਰੇ ਵਾਲਾ ਹੈ।
ਸਰ, ਤੁਸੀਂ ਦੱਸ ਰਹੇ ਕੋਈ ਵਾਰਦਾਤ ਅਗਾਂਹ ਵੀ ਕੀਤੀ ਗਈ ਉਹਨਾਂ ਨੇ?
ਹਾਂਜੀ, ਉਸ ਤੋਂ ਬਾਅਦ ਜਦੋਂ ਮੈਨੂੰ ਦਿਨੇ ਬੁਲਾਇਆ ਥਾਣੇ ਦੇ ਵਿੱਚ, ਮੈਂ ਗਿਆ ਕੋਈ ਇੱਕ ਵਜੇ ਦੇ ਕਰੀਬ। ਉੱਥੇ ਜਾ ਕੇ ਪਤਾ ਲੱਗਿਆ ਕਿ ਇੱਕ ਹੋਰ ਬੰਦਾ ਆਇਆ ਸੀਗਾ, ਉਹਨੇ ਦੱਸਿਆ ਕਿ ਆਵਾ ਬਸਤੀ ਦੇ ਵਿੱਚ ਪਹਿਲਾਂ ਮੇਰੇ ਫਾਇਰਿੰਗ ਕਰਕੇ ਗਏ ਹੈ ਔਰ ਉਹਨਾਂ ਦੀ ਗੱਡੀ 'ਚ ਦੋ ਫਾਇਰ ਲੱਗੇ। ਮੈਂ ਵੇਖਿਆ, ਉਹ ਵੀਡੀਓ ਪੂਰੀ ਹੈਗੀ ਹੈ। ਉਹਦੇ ਵਿੱਚ ਬਾਰਾਂ ਵੱਜ ਕੇ ਕੁਛ ਮਿੰਟ ਤੇ ਉੱਥੇ ਹੋਈ ਹੈ। ਉਹਦੇ ਵਿੱਚ ਸਾਫ਼ ਆ ਰਿਹਾ ਹੈ ਕਿ ਪੰਜ ਜਾਣੇ ਹੈ, ਦੋ ਮੋਟਰਸਾਈਕਲ ਹੈ, ਤਿੰਨ ਵੈਪਨ ਸਾਫ਼ ਨਜ਼ਰ ਆ ਰਹੇ ਹੈ ਔਰ ਇੱਕ ਵੈਪਨ ਦਾ ਲੰਬਾ ਮੈਗਜ਼ੀਨ ਹੈ ਔਰ ਉੱਥੋਂ ਲੱਗ ਰਿਹਾ ਸੀ ਕਿ ਉਹਨਾਂ ਕੋਲੇ ਹਥਿਆਰ ਜਿਹੜੇ ਆਟੋਮੈਟਿਕ ਸੀ। ਉੱਥੋਂ ਜ਼ਰੂਰ ਪਤਾ ਲੱਗਿਆ।
ਕੋਈ ਪਤਾ ਲੱਗਿਆ ਕਿ ਕੌਣ ਬੰਦੇ ਸੀਗੇ?
ਨਹੀਂ, ਬੰਦਿਆਂ ਬਾਰੇ ਨਹੀਂ ਜੀ ਕੋਈ ਫਾਈਂਡ ਆਊਟ ਹੋਇਆ। ਇਸ ਵੇਲੇ ਪੁਲਿਸ ਪਾਰਟੀਆਂ ਲੱਗੀਆਂ ਹੋਈਆਂ ਤਿੰਨ ਔਰ ਮੈਂ ਹੁਣੇ ਥਾਣੇ ਚੋਂ ਆਇਆ, ਉਹਨਾਂ ਨੇ ਕਿਹਾ ਕਿ ਅਸੀਂ ਬਹੁਤ ਸੀਰੀਅਸ ਹੋ ਕੇ ਵੇਖ ਰਹੇ ਹਾਂ।
ਇਹ ਕਿਹੜਾ ਏਰੀਆ ਲੱਗਦਾ ਜਿਹੜਾ ਤੁਹਾਡਾ ਘਰ ਜਿੱਥੇ?
ਇਹ ਨਾ ਜੀ ਮਿੰਨੀ ਆਜ਼ਾਦ ਨਗਰ, ਆਪੋਜੀਟ ਜੋਸ਼ੀ ਪੈਲਸ, ਗਲੀ ਨੰਬਰ ਦੋ।
ਕਿਵੇਂ ਦੇਖਦੇ ਹੋ ਲਗਾਤਾਰ ਹੀ ਅਜਿਹੀਆਂ ਘਟਨਾਵਾਂ ਜਿਹੜੀਆਂ ਉਹ ਸ਼ਹਿਰ ਵਿੱਚ ਵਾਪਰ
ਦੇਖੋ, ਬੜਾ ਮੰਦਭਾਗਾ ਹੈ ਕਿ ਬਾਈ ਚਾਂਸ ਜੇ ਕਿਤੇ, ਮੈਂ ਤਾਂ ਕਈ ਵਾਰੀ ਆਉਂਦਾ ਹੀ ਰਾਤ ਨੂੰ ਬਾਰਾਂ ਵੱਜ ਜਾਂਦੇ, ਇੱਕ ਵੱਜ ਜਾਂਦੇ ਆ, ਹਲਕੇ 'ਚ ਹੋਈਦਾ ਹੋਰ ਥਾਵਾਂ ਤੇ, ਤੇ ਨੁਕਸਾਨ ਵੀ ਹੋ ਸਕਦਾ ਸੀਗਾ ਮੇਰਾ। ਬਹੁਤ ਮੰਦਭਾਗੀ ਹੈ, ਮਤਲਬ ਬੜਾ ਜ਼ਰੂਰੀ ਹੈ ਇਹਨਾਂ ਬੰਦਿਆਂ ਨੂੰ ਟਰੇਸ ਕਰਨਾ ਕਿ ਪਤਾ ਲੱਗੇ ਕੌਣ ਹੈ ਔਰ ਕਿਉਂ ਇਹ ਕੁਝ ਕੀਤਾ ਹੈ। ਔਰ ਮਜ਼ੇ ਹੋਏ ਬੰਦੇ ਆ ਉਹ, ਵੀਡੀਓ 'ਚ ਸਾਫ਼ ਪਤਾ ਲੱਗਦਾ, ਕੋਈ ਇਹ ਵੀ ਨਹੀਂ ਆਪਾਂ ਕਹਿ ਸਕਦੇ ਕੋਈ ਆਮ ਬੰਦੇ ਹੈ, ਵੀਡੀਓ ਤੋਂ ਸਾਫ਼।
ਕੀ ਮੰਗ ਕਰਦੇ ਤੁਸੀਂ?
ਮੈਂ ਮੰਗ ਕਰਦਾ ਜੀ, ਇੱਕ ਤਾਂ ਇਹ ਬਹੁਤ ਜ਼ਰੂਰੀ ਹੈ ਕਿ ਉਹ ਬੰਦੇ ਟਰੇਸ ਹੋ ਜਾਣ, ਦੂਜਾ ਕੋਈ ਮੇਰੀ ਅਹ, ਜਾਨ ਮਾਲ ਦੀ ਰਾਖੀ ਕੀਤੀ ਜਾਵੇ। ਮੈਂ ਪਿਛਲੇ ਲੰਬੇ ਸਮੇਂ ਤੋਂ ਪਾਰਟੀ 'ਚ ਕੈਪਟਨ ਸਾਹਿਬ ਤੱਕ ਮੈਂ ਨਾਲ ਕੰਮ ਕੀਤਾ ਹੈ, ਕੈਪਟਨ ਸਾਹਿਬ ਨਾਲ ਵੀ ਮੈਂ ਡੇਢ ਸਾਲ ਲਾਇਆ ਹੈ ਔਰ ਮੇਰੀ ਰੱਖਿਆ ਕੀਤੀ ਜਾਵੇ। ਉਹ ਡਿਪਾਰਟਮੈਂਟ ਆਪੇ ਦੇਖੂਗਾ, ਜੋ ਉਹਨਾਂ ਨੂੰ ਸਹੀ ਲੱਗੂਗਾ ਉਸ ਤਰੀਕੇ ਨਾਲ ਮੇਰੀ ਰੱਖਿਆ ਕਰ।
ਤੁਹਾਡੀ ਕੋਈ ਦੁਸ਼ਮਣੀ ਤਾਂ ਨਹੀਂ ਸੀ?
ਨਹੀਂ ਜੀ, ਮੇਰੀ ਕਿਸੇ ਨਾਲ ਕੋਈ ਪਰਸਨਲ ਕੋਈ ਰੌਲਾ ਨਹੀਂ, ਨਾ ਕੋਈ ਮੇਰੀ ਕਦੇ ਕਿਸੇ ਨਾਲ ਲੜਾਈ ਝਗੜਾ ਹੋਇਆ। ਪਰਸਨਲ ਮੇਰਾ ਕਿਸੇ ਨਾਲ ਕੁਝ ਵੀ ਨਹੀਂ ਹੈਗਾ ਸ਼ੁਰੂ ਤੋਂ ਹੀ।
ਨਾ ਰੰਜਨਾ ਢਿੱਲੋਂ।
ਤਾਂ ਕੀ ਘਟਨਾ ਵਾਪਰੀ ਹੈ, ਕਦੋਂ ਵਾਪਰੀ?
ਘਟਨਾ ਰਾਤ ਪੌਣੇ ਕੁ ਇੱਕ ਵਜੇ ਦੀ ਗੱਲ ਹੈ, ਸਾਢੇ ਕੁ ਬਾਰਾਂ ਵਜੇ ਤੇ ਸੁੱਤੇ ਪਏ ਸੀਗੇ ਤੇ ਮੈਨੂੰ ਏਦਾਂ ਲੱਗਿਆ ਵੀ ਜਿਵੇਂ ਨਾ ਕੋਈ ਪਟਾਕੇ ਚੱਲਦੇ ਹੁੰਦੇ ਆ, ਤੇ ਮੈਂ ਇਹਨਾਂ ਨੂੰ ਉਠਾਇਆ, ਮਤਲਬ ਕਿ ਵੀ ਬਾਹਰ ਨਾ ਫਾਇਰ ਹੋਈ ਜਾਂਦੇ। ਕਹਿੰਦੇ ਨਹੀਂ, ਪਟਾਕੇ ਚੱਲਦੇ ਹੋਣ। ਮੈਂ ਕਿਹਾ ਜੇ ਪਟਾਕੇ ਚੱਲਦੇ ਹੋਣ ਤੇ ਕੋਈ ਢੋਲ ਢੂਲ ਦੀ ਆਵਾਜ਼ ਵੀ ਆਵੇ। ਹਜੇ ਇੰਨੀ ਗੱਲ ਕਹੀ, ਦੁਬਾਰਾ ਫਿਰ ਦੋ ਫਾਇਰ ਹੋਏ ਆ। ਉਸ ਤੋਂ ਬਾਅਦ ਜਦ ਦੁਬਾਰਾ ਦੋ ਫਾਇਰ ਹੋਏ ਤੇ ਉੱਠ ਕੇ ਤੇ ਬਾਹਰ ਵੇਖਣ ਲੱਗੇ। ਮੈਂ ਕਿਹਾ ਬਾਹਰ ਨਾ ਦੇਖੋ ਕਿਉਂਕਿ ਪਤਾ ਲੱਗਦਾ ਕੋਈ ਗਲੀ ਵਿੱਚ ਨਾ ਖੜਾ ਹੋਵੇ। ਤੇ ਕਹਿੰਦੇ ਚੱਲ ਮੈਂ ਦੇਖਦਾ ਤਾਂ ਸਹੀ। ਮੈਂ ਕਿਹਾ ਨਹੀਂ, ਬਾਹਰ ਨਹੀਂ ਜਾਣਾ ਅਸੀਂ। ਮੁੜ ਕੇ ਦੂਸਰੇ ਕਮਰੇ ਚਲੇ ਗਏ ਤੇ ਉਹ ਨਾ ਕੁਦਰਤੀ ਮੈਂ ਨਾ ਸਾਡੇ ਕੈਮਰੇ ਤਾਂ ਹੈਗੇ ਸੀ ਪਰ ਮੈਂ ਲਾਈਟ ਬੰਦ ਕਰਤੀ ਕਿਉਂਕਿ ਸੰਡੇ ਸੀਗਾ ਵੀ ਦੂਜੇ ਦਿਨ ਕਿਸੇ ਨੇ ਜਲਦੀ ਉੱਠਣਾ ਨਹੀਂਗਾ, ਤੇ ਮੈਂ ਕੈਮਰੇ ਆਫ ਕਰਤੇ ਆ। ਉਸ ਤੋਂ ਬਾਅਦ ਫਿਰ ਦੁਬਾਰਾ ਦੋ ਫਾਇਰ ਫੇਰ ਹੋਏ ਆ। ਫਿਰ ਢਿੱਲੋਂ ਸਾਹਿਬ ਨੇ ਫੋਨ ਕੀਤਾ ਹੈ ਸੌ ਨੰਬਰ ਤੇ ਵੀ ਇਸ ਤਰ੍ਹਾਂ ਕਰਕੇ ਸਾਡੇ ਬਾਹਰ ਫਾਇਰ ਹੋਏ ਆ। ਤੇ ਫਿਰ ਅਸੀਂ ਮਤਲਬ ਕਿ ਹਜੇ ਬੈਠੇ ਹੀ ਆ, ਮਤਲਬ ਗੱਲ ਕਰੀ ਜਾਂਦੇ ਆ, ਫਿਰ ਦੁਬਾਰਾ ਤੜ ਤੜ ਮਤਲਬ ਕਿ ਚਾਰ ਪੰਜ ਫਿਰ ਫਾਇਰ ਹੋ ਗਏ ਇੱਕਦਮ। ਫਿਰ ਉਸ ਤੋਂ ਬਾਅਦ ਘੰਟੇ ਬਾਅਦ ਆਈ ਆ ਪੀਸੀਆਰ ਲੰਘੀ ਇੱਥੋਂ। ਫਿਰ ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਮੈਨੂੰ ਲੱਗਦਾ ਨਾ ਪੁਲਿਸ ਆ ਗਈ ਹੈ ਬਾਹਰ ਤੇ ਤੁਹਾਨੂੰ ਬੁਲਾਉਣਗੇ। ਤੇ ਕਹਿੰਦੇ ਚਲੋ ਕੋਈ ਨਹੀਂ, ਇਹ ਮੈਂ ਬੁਲਾਉਣਗੇ ਤੇ ਮੈਂ ਚਲਾ ਜਾਊਂਗਾ। ਮੈਂ ਕਿਹਾ ਪਹਿਲਾਂ ਵੇਖ ਕੇ ਜਾਇਓ ਜੇ ਬਾਹਰ ਕੋਈ ਹੋਰ ਹੀ ਨਾ ਖੜਾ ਹੋਵੇ। ਮ- ਮੁੜ ਕੇ ਉਸ ਤੋਂ ਬਾਅਦ ਫਿਰ ਪੀਸੀਆਰ ਲੰਘ ਗਈ, ਸਾਨੂੰ ਨਹੀਂ ਉਹਨਾਂ ਨੇ ਬੁਲਾਇਆ। ਫਿਰ ਸੱਤ ਵਜੇ ਸਵੇਰੇ ਆਇਆ ਫੋਨ ਸਾਨੂੰ।
ਕੀ ਮੰਗ ਕਰਦੇ ਜੀ? ਕੋਈ ਇਸ ਤਰ੍ਹਾਂ ਕੋਈ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਨੁਕਸਾਨ ਤਾਂ ਮਤਲਬ ਕਿ ਜੇ ਹੁਣ ਫਾਇਰ ਹੋਇਆ ਤਾਂ ਨੁਕਸਾਨ ਹੋ ਵੀ ਸਕਦਾ ਸੀ ਜੇ ਕਿ ਉਹਨਾਂ ਦੇ ਸਾਹਮਣੇ ਹੁੰਦਾ ਤਾਂ।
ਹੋ ਵੀ ਸਕਦਾ ਸੀਗਾ, ਪਰ ਨੁਕਸਾਨ ਨਹੀਂ ਕੋਈ ਹੋਇਆ। ਪਰ ਅਸੀਂ ਮੰਗ ਕਰਦੇ ਹਾਂ, ਕਿਉਂਕਿ ਹੁਣ ਸਾਰਾ ਦਿਨ ਤਾਂ ਬਾਹਰ ਅੰਦਰ ਬੈਠ ਵੀ ਨਹੀਂ ਸਕਦੇ ਤੁਸੀਂ, ਜਿਵੇਂ ਹਾਲਾਤ ਖਰਾਬ ਹੋਈ ਜਾਂਦੇ ਆ, ਕੋਈ ਕਿਸੇ ਦਾ ਪਤਾ ਨਹੀਂ ਲੱਗਦਾ, ਕਿਸੇ ਚੈਨੀ ਲਾ ਲਈ, ਕਿਸੇ ਦਾ ਪਰਸ ਖੋਹ ਲਿਆ, ਕਿਉਂਕਿ ਬਹੁਤ ਜ਼ਿਆਦਾ ਮਾੜੇ ਹਾਲਾਤ ਆ ਇਹ, ਬਹੁਤ ਜ਼ਿਆਦਾ, ਹਾਂ।
ਜੀ ਤੁਹਾਡਾ?
ਅਰਸ਼ ਮੋਨੀ।
ਕੀ ਘਟਨਾ ਵਾਪਰੀ ਹੈ?
ਇਹ ਜੀ ਬਾਰਾਂ ਵਜੇ ਤੋਂ ਬਾਅਦ ਦੀ ਗੱਲ ਹੈ ਤੇ ਇੱਕਦਮ ਆਵਾਜ਼ਾਂ ਆਈਆਂ ਦੋ ਵਾਰੀ, ਤੇ ਮੈਂ ਕਿਹਾ ਸ਼ਾਇਦ ਕਈ ਵਾਰੀ ਜੇਲ੍ਹ 'ਚ ਵੀ ਆਵਾਜ਼ਾਂ ਆਉਂਦੀਆਂ ਰਹਿੰਦੀਆਂ, ਇੱਧਰ ਵੀ ਹੁੰਦੀ ਰਹਿੰਦੀ ਹੈ ਫਾਇਰਿੰਗ। ਤੇ ਥੋੜੀ ਦੇਰ ਬਾਅਦ ਫਿਰ ਇੱਕਦਮ ਛੇ ਸੱਤ ਆ ਗਈਆਂ। ਟਾਈਮ ਤਾਂ ਮੈਨੂੰ ਪਤਾ ਨਹੀਂ, ਇੱਕ ਸੀ ਕਿ ਪੌਣਾ ਇੱਕ ਸੀ, ਤੇ ਉਦੋਂ ਜੱਗ ਮਿੱਟੀ 'ਚ ਸੀਗੇ।
ਤੇ ਕਿਹੜਾ ਏਰੀਆ ਲੱਗਦਾ ਜੀ?
ਇਹ ਹੈਗਾ ਜੀ ਨਾਮਦੇਵ ਚੌਂਕ ਹੈ, ਨਿਊ ਆਜ਼ਾਦ ਨਗਰ, ਗਲੀ ਨੰਬਰ ਦੋ। ਤੇ ਸਵੇਰੇ ਪੁਲਿਸ ਵਾਲੇ ਆਏ ਆ ਕੋਈ ਅੱਠ ਕੁ ਵਜੇ, ਉਹਨਾਂ ਨੇ ਪੁੱਛਿਆ ਕਿ ਡੌਗੀ ਸਾਡਾ ਬੋਲਦਾ ਸੀ, ਤੇ ਮੈਂ ਦੱਸੋ, ਕਹਿੰਦੇ ਜੀ ਰਾਤੀ ਫਾਇਰਿੰਗ ਹੋਈ ਹੈ। ਮੈਂ ਕਿਹਾ ਫਾਇਰਿੰਗ ਤਾਂ ਹੋਈ ਹੈ। ਕਹਿੰਦੇ ਕਿੱਥੇ? ਮੈਂ ਕਿਹਾ ਮੈਨੂੰ ਆਵਾਜ਼ਾਂ ਆਈਆਂ, ਇੱਧਰੋਂ ਆਈਆਂ ਕਿ ਬੱਸ ਸਟੈਂਡ ਵੱਲੋਂ ਆਈਆਂ? ਆਵਾਜ਼ ਨੇੜੇ ਦੀ ਸੀ, ਦੂਰ ਦੀ ਨਹੀਂ ਸੀ ਹੈਗੀ।
ਕੀ ਨਾਮ ਤੁਹਾਡਾ?
ਅਰਸ਼ ਮੋਨੀ।